ਪਤਲੀ ਮਿਰਚ।
ਪਤਲੀ ਇਹਦੇ 'ਚ ਕੋਈ ਨਹੀਂ, ਸਾਰੀਆਂ ਮੋਟੀਆਂ ਏ। ਇਹ ਆ ਲਓ।
ਚੱਲਦੀ ਏ ਮੋਟੀਆਂ ਦਾ ਉਹ ਤਾਂ ਦੇਖ ਕੇ ਬਰੀਕ ਜੀ ਤੋੜਨੀ ਪਈ। ਪਤਲੀ ਹੋਣੀ।
ਪਤਲੀ ਕੋਈ ਵੀ ਨਹੀਂ, ਮੋਟੀਆਂ ਹੀ ਸਾਰੀਆਂ, ਦੇਖ ਲਓ, ਸਾਰੀਆਂ ਮੋਟੀਆਂ ਹੀ, ਕੋਈ ਪਤਲੀ ਨਹੀਂ ਹੈਗੀ। ਖਾਓ ਤਾਂ ਸਹੀ ਤੁਸੀਂ, ਮੈਂ ਵੀ ਖਾਈ ਆ ਚੱਕ ਕੇ, ਬਹੁਤ ਸਵਾਦ ਆ।
ਕੌੜੀ ਹੈ।
ਹਾਂ, ਮੇਰਾ ਤਾਂ ਤੁਹਾਨੂੰ ਪਤਾ ਹੀ ਆ ਵੀ ਇੱਕ ਰੋਟੀ ਨਾਲ ਪੰਜ ਮਿਰਚਾਂ ਹੁੰਦੀਆਂ ਨੇ, ਮੈਨੂੰ ਕੌੜੀ ਕਿੱਧਰ ਤੇ ਲੱਗੂਗੀ? ਸੱਚੀ ਜਾ ਕੇ ਦੇਖ ਲਓ, ਪੰਜ ਡੰਡੀਆਂ ਗੇਰ ਕੇ ਆਈਆਂ ਕਾਲੀ ਚ। ਖਾਓ ਖਾਓ।
ਕਹਿੰਦੀ ਆ ਬਾਤ ਗੁਰਦੁਆਰੇ ਕਹਿੰਦੀ ਉਹਦਾ ਮਨ ਦਾ ਪ੍ਰਾਹੁਣਾ ਤੇ ਹਰੀਆਂ ਮਿਰਚਾਂ ਕਹਿੰਦੀ ਇੱਕਣੇ ਰੋਟੀਆਂ ਖਾ ਲੈਂਦਾ।
ਫੇਰ ਮੇਰੇ ਵਰਗਾ ਹੀ ਹੈ।
ਇੰਨੀਆਂ ਕੌੜੀਆਂ ਮਿਰਚਾਂ ਨੇ ਕਹਿੰਦੀ, ਮੈਂ ਤੈਨੂੰ ਕੌੜੀਆਂ ਲੱਗਦੀਆਂ ਹੋਣੀਆਂ, ਹੋਰ ਨਹੀਂ ਲੱਗਦੀਆਂ।
ਮੇਰੇ ਤੇ ਪੁੱਛੇ ਨਾ ਕਰੋ ਵੀ ਕੌੜੀ ਹੈ ਕਿ ਨਹੀਂ, ਮੇਰੇ ਤਾਂ ਮੂੰਹ ਹੀ ਕੌੜਾ ਰਹਿੰਦਾ ਹਮੇਸ਼ਾ। ਮੈਨੂੰ ਮਿਰਚ ਕੌੜੀ ਲੱਗਦੀ ਹੋਈ ਨਹੀਂ, ਪਤਾ ਨਹੀਂ ਕਾਹਤੋਂ।
ਐਨੀ ਕੌੜੀ ਹੁੰਦੀ ਆ ਇੰਨੀਆਂ ਤੇ ਕੌੜੀਆਂ।
ਕੋਈ ਉਹ ਮਿਰਚ ਹੋਊਗੀ ਜਿਹੜੇ ਮੇਰੇ ਕੰਨਾਂ ਦਾ ਧੂੰਆਂ ਕੱਢੂਗੀ, ਕੋਈ ਉਹ ਹੋਊਗੀ।
ਅੰਬੀ ਲਾ ਲਾ, ਕੰਨਾਂ ਦਾ ਧੂੰਆਂ ਨਿਕਲ ਜੂਗਾ।
ਆਹਾ ਨਾ, ਆਪਣੀਆਂ ਮਿਰਚਾਂ ਕਿੰਨੀਆਂ ਕੌੜੀਆਂ ਏ, ਪਰ ਮੇਰੇ ਹਜੇ ਤੱਕ ਮੇਰੇ ਮੁਤਾਬਿਕ ਨਹੀਂ ਪਹੁੰਚੀਆਂ।
ਵੀ ਲਾ ਲਾ ਕੰਨਾਂ ਨੂੰ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਪਿੱਛੇ ਦੇਖੋ ਸੂਰਜ ਕਿੱਦਾਂ ਚੜ੍ਹ ਰੱਖਿਆ ਏ। ਰੋਟੀ ਅਸੀਂ ਬਣਾ ਲਈ, ਸਾਡੇ ਨਾ 7:45 ਹੋ ਗਏ। ਅਸੀਂ ਅੱਜ ਥੋੜਾ ਜਿਹਾ ਨਾ ਇੱਕ ਗੇੜਾ ਕੱਢ ਕੇ ਆਏ ਆ ਸਵੇਰੇ ਉੱਠਣ ਸਾਰ ਹੀ, ਤਾਂ ਕਰਕੇ ਨਾ ਥੋੜਾ ਜਿਹਾ ਲੇਟ ਹੋ ਗਏ, ਨਹੀਂ ਤਾਂ ਇਸ ਟਾਈਮ ਤਾਂ ਅਸੀਂ ਅੰਦਰ ਝਾੜੂ ਪੋਚਾ ਲਾਣਾ ਸ਼ੁਰੂ ਕਰ ਦਿੰਦੇ ਆ। ਫਿਰ ਇੱਕ ਅੱਜ ਤੜਕਾ ਵੀ ਲਾਣਾ ਹੈ, ਫਿਰ ਸਾਗ ਨੂੰ ਤੜਕਾ ਹੁਣ ਬਾਹਰ ਹੀ ਲਾਇਆ ਕਰਾਂਗੇ। ਕਦੇ ਕਦਾਈ ਐ ਉਦਣ ਜਿਵੇਂ ਮੀਂਹ ਪੈਣ ਲੱਗ ਗਿਆ ਤਾਂ ਹਨਾ, ਫਿਰ ਅੰਦਰ ਲਾ ਲਿਆ, ਤਾਂ ਊਂ ਤਾਂ ਅਸੀਂ ਤੜਕਾ ਬਾਹਰ ਹੀ ਲਾਉਂਦੇ ਹਾਂ। ਹੁਣ ਮੈਂ ਇੱਧਰ ਕੱਢ ਰਹੀ ਹਾਂ ਲਾਲ ਮਿਰਚਾਂ। ਆ ਦੇਖੋ ਲਾਲ ਮਿਰਚਾਂ ਜਿਹੜੀਆਂ ਅਸੀਂ ਸੁਕਾਈਆਂ ਹੋਈਆਂ ਏ, ਅੱਧੀਆਂ ਤਾਂ ਨਾ ਅਸੀਂ ਐਂ ਖਤਮ ਕਰ ਦੇਣੀਆਂ ਤੜਕੇ 'ਚ ਗੇਰ ਗੇਰ ਕੇ, ਜਦ ਤੱਕ ਇਹ ਪਿਹਾਉਣੀਆਂ ਨੇ, ਕਿਉਂਕਿ ਨਾ ਇਹ ਲਾਲ ਮਿਰਚਾਂ ਜਦ ਪਾਉਂਦੇ ਇੰਨੀ ਵਧੀਆ ਚੀਜ਼ ਬਣਦੀ ਆ, ਕੋਈ ਵੀ ਆ ਜਦ ਮੂੰਹ 'ਚ ਆਉਂਦੀ ਆ ਨਾ ਬਹੁਤ ਸਵਾਦ ਲੱਗਦੀ ਆ। ਇੰਨੀਆਂ ਕੁ ਆਹ ਪਈਆਂ, ਇੱਕ ਪੀਪਾ ਆ, ਇੱਕ ਆ ਏ। ਲਓ ਜੀ ਫਿਰ ਤੜਕਾ ਲਾਈਏ, ਚੱਕ ਕੇ ਲਿਆਈਏ ਛੋਟੀ ਕੜਾਈ ਹਨਾ। ਮੈਂ ਕਿਹਾ ਛੋਟੀ ਕੜਾਹੀ ਚ ਲਾਈਏ ਤੜਕਾ, ਉਹ ਉੱਥੇ ਬਾਹਰ ਚੁੱਲ੍ਹੇ ਤੇ ਲਾਵਾਂਗੇ, ਫਿਰ ਵਿਹੜਾ ਬੂੜਾ ਸਾਰਾ ਸੁੰਬਰਨਾ ਏ, ਔਰ ਅੱਧਾ ਤਾਂ ਸੁੰਬਰ। ਲਓ ਜੀ ਕੜਾਹੀ ਮੈਂ ਧੋ ਲਿਆਈ, ਆਪਾਂ ਧਰ ਦਈਏ ਚੁੱਲ੍ਹੇ ਤੇ। ਘੀ ਦਾ ਤੜਕਾ ਲਾਵਾਂਗੇ, ਘੀ ਦਾ ਹੀ ਲਾਉਂਦੇ ਹੁੰਦੇ ਹਾਂ ਅਸੀਂ, ਸਰ੍ਹੋਂ ਦੇ ਤੇਲ ਦਾ ਜਦ ਲਾਉਂਦੇ ਹਾਂ ਜਦ ਫਿਰ ਯੂਵੀ ਨੇ ਸਕੂਲ ਜਾਣਾ ਹੁੰਦਾ, ਕਿਉਂਕਿ ਫਿਰ ਨਾ ਘੀ ਜੰਮ ਜਾਂਦਾ ਫਿਰ ਸਕੂਲ 'ਚ ਜਾ ਕੇ, ਤਾਂ ਕਰਕੇ ਫਿਰ ਸਰ੍ਹੋਂ ਦੇ ਤੇਲ ਦਾ ਲਾਉਂਦੇ ਹੁੰਦੇ ਹਾਂ। ਫਿਰ ਹੈ ਲੇਟੀ? ਲੇਟੀ ਕਿੱਥੇ ਆ? ਅੱਛਾ, ਉਹ ਪਈ ਆ ਲੇਟੀ। ਲਓ ਜੀ, ਮੈਂ ਲੱਗੀ ਆ ਤੜਕਾ ਲਾਣ ਤੇ ਮੰਮੀ ਇੱਧਰ ਵੀਡੀਓ ਬਣਾ ਰਹੀ ਆ। ਉਂਗਲੀ ਤਾਂ ਨਹੀਂ ਆ ਰਹੀ ਕੈਮਰੇ ਦੇ ਮੂਹਰੇ?
ਨਾ ਦੇਖ ਆ ਕੇ ਸੈੱਟ ਆ, ਦੇਖ ਲਾ ਕੇ।
ਨਾ ਨਾ, ਸੈੱਟ ਹੋਊਗਾ ਫਿਰ।
ਕੇਰਾ ਦੇਖ ਵੀ ਲੈ।
ਨਾ, ਹੁਣ ਕੈਮਰਾ ਔਨ ਹੈ, ਹੁਣ ਮੈਂ ਚੈੱਕ ਕਰਾਂ ਵਿੱਚ ਆ ਕੇ।
ਬੈਠੀ ਤੇ।
ਨਾ ਕੋਈ ਨਾ, ਠੀਕ ਹੈ ਹੋਊਗਾ, ਕਿਉਂਕਿ ਇੰਨੇ ਦਿਨ ਹੋ ਗਏ, ਐਕਸਪੀਰੀਅੰਸ ਤਾਂ ਹੋ ਗਿਆ ਹੋਣਾ ਹੁਣ ਮਾੜਾ ਮੋਟਾ, ਕਿਉਂਕਿ ਜਦ ਕੈਮਰੇ ਦੇ ਸਾਹਮਣੇ ਉਂਗਲੀ ਆਉਂਦੀ ਹੈ ਫਿਰ ਪਤਾ ਲੱਗ ਜਾਂਦਾ ਵੀ ਉਂਗਲੀ ਆ ਰਹੀ ਹੈ, ਵੀ ਕੁਝ ਦਿਖ ਨਹੀਂ ਰਿਹਾ ਨਾ ਅੱਧਾ, ਹਨਾ?
ਹੁਣ ਦੇਖ ਰਹੀ ਹੈ।
ਹੁਣ ਦਿਖ ਰਹੀ ਹੈ ਨਾ? ਇਹ ਆਹ ਦੇਖੋ, ਮੈਂ ਮਿਰਚਾਂ ਕਿੰਨੀਆਂ ਲੈ ਕੇ ਆਈ। ਵਿੱਚ ਹਰੀਆਂ ਮਿਰਚਾਂ ਇਹ ਜਿਹੜੀਆਂ ਰਾਵੀ ਉਹਨਾਂ ਦੇ ਤੇ ਆਈ ਦੀਆਂ ਨਾ, ਇਹ ਵਿੱਚ ਆਹ ਲਾਲ ਮਿਰਚਾਂ ਜਿਹੜੀਆਂ ਅਸੀਂ ਸਾਡੇ ਘਰ ਦੀਆਂ ਸੁਕਾਈਆਂ ਹੋਈਆਂ। ਕਿੰਨੇ ਦਿਨ ਹੋ ਗਏ ਸਾਨੂੰ ਸੁਕਾਉਂਦਿਆਂ ਨੂੰ, ਪੀਪੇ ਹਜੇ ਤੱਕ ਉਰੇ ਤੇ ਜਾ ਨਹੀਂ ਰਹੇ। ਜਦ ਤੱਕ ਮੈਨੂੰ ਲੱਗਦਾ ਅੱਧਾ ਕੁ ਪੀਪਾ ਹੋਣਾ।
ਅੱਜ ਵਗ ਜਾਣਗੇ।
ਅੱਜ ਵਗ ਜਾਣਗੇ, ਲਿਫਾਫੇ 'ਚ ਕੱਢ ਕੇ ਰੱਖ ਲਾਂਗੇ।
ਨਾ ਪਿਆਜ਼ ਲਿਆਉਣੇ ਜਾ ਕੇ ਉੱਧਰ ਤੇ।
ਪਿਆਜ਼ ਫਿਰ ਉੱਧਰ ਧਰੇ ਆਣੇ ਆ। ਚੱਲ ਫਿਰ ਲਿਫਾਫੇ 'ਚ ਪਾ ਕੇ ਰੱਖ ਲਾਂਗੇ ਥੋੜੀ ਜਿਹੀ ਨਾ, ਕਿਉਂਕਿ ਆਹ ਮਿਰਚਾਂ ਇੰਨੀਆਂ ਸਵਾਦ ਲੱਗਦੀਆਂ ਨੇ ਨਾ, ਬਹੁਤ ਸਵਾਦ ਲੱਗਦੀਆਂ ਨੇ ਜਦ ਮੂੰਹ 'ਚ ਆਉਂਦੀਆਂ ਨੇ। ਇੱਕ ਮਿਰਚਾਂ ਤਿੜਕਦੀਆਂ ਬਹੁਤ ਨੇ, ਪਰ ਸਾਗ ਦਾ ਤੜਕਾ ਜੇ ਵਧੀਆ ਜਿਹਾ ਨਾ ਹੋਵੇ ਫਿਰ ਸਾਗ ਵਧੀਆ ਨਹੀਂ ਲੱਗਦਾ। ਘੀ ਤਾਂ ਬਹੁਤ ਆ ਨਾ।
ਬਹੁਤ ਆ।
ਫਿਰ ਐ ਨਾ ਬਾਅਦ ਚ ਫਿਰ ਆਪਣਾ ਆਪਣਾ ਪਾ ਕੇ ਖਾਈ ਜਾਂਦੇ ਆ ਨਾ ਉਹ ਚ ਫਿਰ ਚਮਚਿਆਂ ਨਾਲ, ਫਿਰ ਤਾਂ ਕਰਕੇ ਸਾਗ ਚ ਅਸੀਂ ਤੜਕੇ ਚ ਥੋੜਾ ਪਾਉਂਦੇ ਆ। ਮਿਰਚ ਦੇਖੋ ਕਿੰਨੀ ਸੋਹਣੀ ਫੁੱਲ ਗਈ, ਕਾਲੀ ਹੋ ਗਈ। ਲਸਣ ਪਾ ਦੋ। ਕੜੀ ਵਾਲੀਆਂ ਮਿਰਚਾਂ ਹੋ ਗਈਆਂ ਜਿਹੜੀਆਂ ਕੜੀ ਚ ਨਹੀਂ ਕਾਲੀ ਕਾਲੀ ਆਉਂਦੀਆਂ। ਕਮੈਂਟ ਕਰਕੇ ਦੱਸਿਓ ਵੀ ਸਾਡਾ ਤੜਕਾ ਕਿਹਨੂੰ ਕਿਹਨੂੰ ਪਸੰਦ ਆਉਂਦਾ। ਲਾਂਦੇ ਤਾਂ ਅਸੀਂ ਆਪਣੀ ਜਾਨ 'ਚ ਬਹੁਤ ਸੋਹਣਾ ਏ, ਬਹੁਤ ਨਾ ਸਵਾਦ ਆ, ਪਰ ਸਾਨੂੰ ਵੀ ਬਹੁਤ ਸੋਹਣਾ ਲੱਗਦਾ। ਦੋ ਸ਼ਰਾਧ ਰਹਿ ਗਏ ਬਸ, ਪਰਸੋਂ ਨੂੰ ਮੌਸ।
ਮਾਊਸ।
ਅੱਜ ਅਸੀਂ ਇਕੱਲੇ ਲਸਣ ਦਾ ਤੜਕਾ ਲਾਇਆ, ਕੋਈ ਟਮਾਟਰ ਨਹੀਂ, ਕੋਈ ਪਿਆਜ਼ ਨਹੀਂ, ਕੋਈ ਅਦਰਕ ਨਹੀਂ, ਕੁਝ ਨਹੀਂ ਹੈਗਾ, ਇਕੱਲੇ ਲਸਣ ਦਾ, ਕਿਉਂਕਿ ਗਰਮੀ ਆ, ਇਸ ਕਰਕੇ ਸਾਰਾ ਕੁਝ ਨਾ ਜਿਹੜਾ ਉਹ 'ਚ ਪਾਇਆ ਹੋਇਆ ਸਾਗ 'ਚ, ਤਾਂ ਕਰਕੇ ਬਸ ਇਹਦਾ ਹੀ ਲਾਵਾਂਗੇ ਇਕੱਲਾ। ਲਓ ਜੀ, ਆਪਣਾ ਲਸਣ ਭੁੰਨ ਹੋ ਗਿਆ ਤੇ ਹੁਣ ਪਾ ਦਈਏ ਸਾਗ। ਪਾਣੀ ਪਊਗਾ ਨਾ ਇਹ 'ਚ?
ਹਾਂ, ਪਾਣੀ।
ਕਿਹੜਾ ਹੈ?
ਬਹੁਤ
ਬਹੁਤ ਬਹੁਤ ਹੈ।
ਹੈ। ਹਾਂ, ਸਾਗ ਤੜਕਾ ਲਾ ਰਹੀ ਹਾਂ
ਸਾਗ ਤਾਂ
ਗਾਇਸ, ਪਹਿਲੇ ਤੜਕਾ ਲਾ ਰਹੀ ਹਾਂ।
ਬਸ ਲੈ ਜਾ ਦੂਰ।
ਨਾ ਨਾ। ਲਓ ਜੀ, ਤੜਕਾ ਆਪਣਾ ਲੱਗ ਗਿਆ। ਹੁਣ ਰੋਟੀ ਅਸੀਂ ਜਦ ਮਰਜ਼ੀ ਖਾਈਏ, ਬਸ ਐਂ ਵੀ ਤੜਕਾ ਲਾ ਕੇ ਹੁਣ ਇਹਨੂੰ ਅੱਗ ਪਰ ਰੱਖਦਾ।
ਅੰਦਰ ਹੀ ਲੈ ਜੀ।
ਅੰਦਰੇ।
ਹੂੰ।
ਮੈਨੂੰ ਐ ਤਾਂ ਵੀ ਉਰੀ ਤੱਤਾ ਪਿਆ ਰਹੂਗਾ।
ਨਾ ਨਾ, ਅੰਦਰ ਹੀ ਤੱਤਾ ਕਰ ਲੈ ਫਿਰ ਜਾਂ ਖਾਣੀ।
ਓਏ, ਕੁੱਤੀ ਗਿਰ ਗਈ ਦਿੱਤੀ ਸਰ ਕੇ, ਮੈਂ ਡਰ ਗਈ। ਲਓ ਜੀ, ਹੁਣ ਐਨ ਤੱਤਾ ਕਰਕੇ ਫਿਰ ਆਪਾਂ ਅੰਦਰ ਲੈ ਜਾਂਦੇ ਆ। ਥੋੜਾ ਜਿਹਾ ਪਾਉਂਦੇ ਹਾਂ ਪਾਣੀ, ਸਾਗ ਨੂੰ ਲੱਗ ਗਿਆ ਤੜਕਾ। ਹੁਣ ਤਾਂ ਦੀਵਾਲੀ ਤੋਂ ਬਾਅਦ ਅਸੀਂ ਹਜੇ ਦੀਵਾਲੀ ਤੱਕ ਥੋੜੀ ਗਰਮੀ ਰਹੂਗੀ ਹੈ ਨਾ, ਦੀਵਾਲੀ ਤੋਂ ਬਾਅਦ ਫਿਰ ਅਸੀਂ ਇੱਥੇ ਹੀ ਬੈਠ ਕੇ ਬਣਾਇਆ ਕਰਾਂਗੇ, ਇੱਥੇ ਹੀ ਖਾਇਆ ਕਰਾਂਗੇ, ਪੋਚਾ ਪੂਚਾ ਲਾ ਕੇ, ਜਿਵੇਂ ਪਿਛਲੇ ਸਿਆਲਾਂ 'ਚ ਬਣਦਾ ਹੁੰਦਾ ਤਾਂ।
ਹੋਰ।
ਫਿਰ ਤੁਹਾਨੂੰ ਸਿਆਲ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਨੂੰ ਮਿਲਿਆ ਕਰਾਂਗੇ, ਕਿਉਂਕਿ ਇੱਥੇ ਹੀ ਖਾਇਆ ਕਰਨਗੇ, ਇੱਥੇ ਹੀ ਬਣਾਇਆ ਕਰਾਂਗੇ ਧੁੱਪ 'ਚ, ਹਨਾ।
ਹੋਰ।
ਹਾਂ, ਧੁੱਪ ਆ ਜਾਇਆ ਕਰੂਗੀ, ਫਿਰ ਇੱਥੇ ਹੀ ਚਟਾਈ ਵਿਛਾ ਲਿਆ ਕਰਾਂਗੇ, ਇੱਥੇ ਹੀ ਖਾਇਆ ਕਰਾਂਗੇ ਗਰਮ ਗਰਮ।
ਧੁੱਪ ਆ ਜਾ ਕਰੂ ਫਿਰ, ਤਾਂ ਗਰਮੀ ਆ।
ਚਲੋ ਜੀ, ਹੁਣ ਮੈਂ ਲਾ ਕੇ ਇਹਨੂੰ ਅੰਦਰ ਲੈ ਜਾਂਦੀ ਹਾਂ। ਲਓ ਜੀ, ਮੈਂ ਤਾਂ ਇੱਧਰ ਸਾਗ ਲੈ ਕੇ ਜਾ ਰਹੀ ਹਾਂ ਬਸ, ਤੇ ਇੱਧਰ ਮੰਮੀ ਧੋ ਰਹੀ ਆ ਕੱਪੜੇ। ਸਵੇਰੇ ਹੀ ਮਸ਼ੀਨ ਲਾਤੀ, ਧੋਤੇ ਸਾਰੇ, ਦੇਖ ਲਓ ਸਾਡੇ ਸੁੱਤੇ ਉੱਠਦਿਆਂ ਨੂੰ, ਹਨਾ। ਸਾਡੇ ਸੁੱਤੇ, ਅੱਜ ਐਤਵਾਰ ਤੇ ਅਸੀਂ ਛੁੱਟੀ ਮਨਾ ਰਹੇ ਤੇ ਤੁਸੀਂ ਕੱਪੜੇ ਧੋ ਰਹੇ।
ਉਹ ਫਿਰ ਬੱਦਲ ਜਾ ਆ ਜਾਂਦਾ
ਘੜੀ 'ਚ ਬੱਦਲ ਆ ਜਾਂਦਾ, ਤਾਂ ਕਰਕੇ ਸੱਜਰੇ ਮਸ਼ੀਨ ਲਾਣੀ ਪੈਂਦੀ ਹੈ ਨਾ।
ਸੁੱਕ ਜਾਣਗੇ ਤਾਂ ਸੁੱਕ ਜਾਣਗੇ ਮੈਂ ਕਦੇ ਅੰਦਰ ਲਟਕਾ ਤੇ ਕਦੇ ਕਿਤੇ ਲਟਕਾ ਤੇ।
ਹੈ ਹੋਰ ਨਾ, ਹੁਣ ਤਾਂ ਲੱਗ ਗਈ ਧੁੱਪ ਨਿਕਲਣ, ਪਰ ਬੱਦਲ ਜਿਵੇਂ ਕੱਲ ਫਿਰ ਰਿਹਾ ਤਾਂ ਬੱਦਲ ਚਮਕਦਾ।
ਕੱਲ ਵੀ ਬੱਦਲ ਆਇਆ।
ਧੋ ਹੋ ਗਏ ਸਾਰੇ ਕੱਪੜੇ, ਇੱਧਰ ਮੈਸਾਂ ਵੀ ਨਲਾਤੀਆਂ। ਹੁਣ ਅੰਦਰ ਦਾ ਕੰਮ ਰਹਿ ਗਿਆ, ਬਾਹਰ ਦਾ ਜਿਹੜਾ ਸਾਰਾ ਨਿਬੜ ਗਿਆ।
ਆਹ ਵੀ ਹੁਣ ਹੌਲੀ ਹੌਲੀ ਨਿਕਲੂ ਚੱਲ ਕਰਨ ਦਾ।
ਮੈਨੂੰ ਖੰਘ ਹੋਈ ਵੀ ਆ, ਖੰਘ ਅੜੀ ਜਾਂਦੀ ਆ ਵਿੱਚ। ਲਓ ਜੀ, ਇੱਥੇ ਹੈਗਾ ਦੁਪਹਿਰ ਦਾ ਟਾਈਮ, ਨਾ ਸੌਰੀ ਸਵੇਰ ਦਾ, ਸਵੇਰ ਦੇ ਚਾਹ ਦਾ ਟਾਈਮ ਸੀਗਾ ਤੇ ਚਾਹ ਬਣਾਉਂਦੇ ਬਣਾਉਂਦੇ ਇੱਥੇ ਮੁੱਕ ਗਿਆ ਸਾਡਾ ਸਿਲੰਡਰ। ਮੈਂ ਚਾਹ ਧਰੀ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਉਬਾਲੀ ਆਏ ਨਹੀਂ ਰਹੀ। ਬਾਰ ਬਾਰ ਮੈਂ ਦੇਖੀ ਗਈ ਵੀ ਉਬਾਲੀ ਨਹੀਂ ਆ ਰਹੀ, ਉਬਾਲੀ ਨਹੀਂ ਆ ਰਹੀ, ਕਿਉਂ ਨਹੀਂ ਆ ਰਹੀ। ਫਿਰ ਇੰਨੇ ਨੂੰ ਹੋ ਗਿਆ ਸਿਲੰਡਰ, ਜਦ ਦੇਖਿਆ ਥੱਲੇ ਸਿਲੰਡਰ ਖਤਮ ਹੋ ਗਿਆ।
ਬੰਦ ਹੈ ਗੈਸ, ਸਿਲੰਡਰ ਬੰਦ।
ਥੋੜ੍ਹਾ ਜਿਹਾ ਪਰ ਗੈਸ ਪਾਈ ਤੀ, ਉਹ ਟੇਢਾ ਕਰਕੇ ਨਾ ਨਿਕਲ ਜਾਂਦਾ ਹੁੰਦਾ ਸੀ, ਐਵੇਂ ਟੇਢਾ ਕਰਕੇ ਹੋਰ ਕੱਢ ਲੈਂਦੇ ਹੁੰਦੇ ਆ। ਅਤੇ ਇੱਥੇ ਜਸਪਾਲ ਆ ਰਹੇ ਸੀਗੇ ਸਿਲੰਡਰ। ਮੈਂ ਇੱਥੇ ਦਿਖਾ ਰਹੀ ਸੀਗੀ ਵੀ ਸਿਲੰਡਰ ਕੀ ਜਿਹਨੂੰ ਜਿਹਨੂੰ ਲਾਉਣਾ ਨਹੀਂ ਆਉਂਦਾ ਇੱਕ ਵਾਰ ਦੇਖ ਲਓ, ਪਰ ਮੈਂ ਪੂਰੀ ਤਰ੍ਹਾਂ ਤਾਂ ਨਹੀਂ ਦਿਖਾ ਪਾਈ, ਬਾਕੀ ਜਿੰਨਾ ਕੁ ਸਮਝ ਆਇਆ ਤੁਸੀਂ ਦੇਖ ਲਓ, ਕਿਉਂਕਿ ਅੱਜ ਤੱਕ ਮੈਂ ਤਾਂ ਸਿੱਖੀ ਨਹੀਂ। ਜੇ ਉਮੀਦ ਹੈ ਵੀ ਤੁਸੀਂ ਦੇਖ ਕੇ ਸਿੱਖ ਲਓ, ਕਿਉਂਕਿ ਮੈਨੂੰ ਤਾਂ ਅੱਜ ਤੱਕ ਸਿਲੰਡਰ ਕਦੇ ਨਹੀਂ ਲਾਉਣਾ ਆਇਆ ਹੈਗਾ। ਅਤੇ ਬਸ ਇੱਥੇ ਸਿਲੰਡਰ ਲੱਗ ਗਿਆ, ਹੁਣ ਮੈਂ ਦੁਬਾਰਾ ਧਰਦੀ ਹਾਂ ਚਾਹ। ਅੱਜ ਬਣਾਉਣ ਲੱਗੀ ਹਾਂ ਮਿਰਚਾਂ ਵਾਲਾ ਅਚਾਰ, ਜਿਹੜਾ ਛੇਤੀ ਤਿਆਰ ਹੋ ਜਾਂਦਾ ਏ, ਜਿਹੜਾ ਮਤਲਬ ਸਿਆਲ 'ਚ ਸਾਗ, ਜਾਂ ਕਿਸੇ ਹੋਰ ਸਬਜ਼ੀਆਂ ਨਾਲ, ਕਈ ਸਾਰੀਆਂ ਸਬਜ਼ੀਆਂ ਨਾਲ ਖਾ ਸਕਦੇ ਆ, ਜਲਦੀ ਤਿਆਰ ਹੋਣ ਵਾਲਾ। ਤੇ ਜਿਹੜੀਆਂ ਕਈ ਦੂਜੇ ਅਚਾਰ ਹੁੰਦੇ ਨੇ, ਉਹ ਮਿਰਚਾਂ ਦਾ ਅਚਾਰ ਜਿਹੜੇ 6 ਮਹੀਨੇ ਸਾਲ 'ਚ ਤਿਆਰ ਹੁੰਦੇ ਨੇ।
ਸਾਲ 6 ਮਹੀਨੇ ਜੇ ਗਲੀ ਕਰਕੇ ਨਾ ਪਾ, ਸਿਰਕਾ ਨਹੀਂ ਪੈਂਦਾ ਇਹਨਾਂ ਵਿੱਚ।
ਅੱਛਾ, ਵੀ ਮਿਰਚਾਂ ਦਾ ਅਚਾਰ ਸਾਰੇ ਹੀ ਛੇਤੀ ਤਿਆਰ ਹੋ ਜਾਂਦੇ ਨੇ।
ਹਾਂ ਹਾਂ।
ਮਿਰਚਾਂ ਦੇ ਅਚਾਰ ਸਾਰੇ ਛੇਤੀ, ਜਿਵੇਂ ਅੰਬ ਉਂਬ ਦੇ ਹੋ ਗਏ, ਇਹਨਾਂ ਨੂੰ ਟਾਈਮ ਲੱਗਦਾ। ਅੰਬ ਦਾ ਵੀ 2 ਮਹੀਨੇ, 2 ਮਹੀਨੇ 'ਚ ਹੋ ਜਾਂਦਾ ਹੈ ਪਰ।
ਹਾਂ, ਜਿਹੜਾ ਤਲ ਕੇ ਪਾਉਂਦੇ ਆ ਤੇਲ ਦਾ, ਉਹ ਛੇਤੀ ਹੋ ਜਾਂਦਾ, ਅਸੀਂ ਖਾਂਦੇ ਨਹੀਂ ਹੈਗੇ ਉਹ।
ਆ ਹੁਣ ਸਿਰਕੇ 'ਚ ਪਾਉਣਾ ਹੈ ਸਾਰਾ ਮਿਰਚਾਂ ਜਿਹੜੀਆਂ ਆ ਮਿਰਚਾਂ ਦੇ ਵਿੱਚ ਨਾ ਗਲੀਆਂ ਜਿਹੜੀ ਇਹਦੀ ਪਿਛਲੀ ਡੰਡੀ ਜਿਹੀ ਹੁੰਦੀ ਹੈ, ਉਹਦੇ 'ਚ ਨੂੰ ਸੂਏ ਨਾਲ ਗਲੀ ਕੱਢ ਸਕਦੇ ਆ। ਥੋੜ੍ਹੀ ਥੋੜ੍ਹੀ ਗਲੀ ਕੱਢ ਕੇ ਫਿਰ ਇਹਦੇ 'ਚ ਨੂਣ ਭਰਨਾ। ਨੂਣ ਭਰਨਾ?
ਨਾ, ਬਸ ਇੱਕ ਨਹੀਂ ਪਾ ਦਾਂਗੇ, ਸਿਰਕਾ ਨੂਣ ਵਿੱਚ ਆਪੇ ਰਚੀ ਜਾਊਗਾ।
ਹਾਂ। ਅੱਛਾ, ਫਿਰ ਇਹਦੇ ਵਿੱਚ ਸਾਰਾ ਮਤਲਬ ਬਸ ਨੂਣ ਮਿਕਸ ਕਰਕੇ ਫਿਰ ਡੱਬੇ 'ਚ ਪਾ ਕੇ ਉੱਪਰੋਂ ਸਿਰਕਾ ਪਾ ਦੇਣਾ, ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਨਾ।
ਹਾਂ।
ਹੁਣ ਆਹ ਸਾਰੀਆਂ ਮਿਰਚਾਂ 'ਚ ਨੂੰ ਨਾ ਗਲੀਆਂ ਕੱਢ ਕੇ ਰੱਖ ਲੈਣਾ। ਬਹੁਤ ਆਸਾਨ ਆ ਆਹ, ਕੋਈ ਔਖਾ ਨਹੀਂ ਹੈ। ਜਿਹਨੇ ਵੀ ਮਿਰਚ ਦਾ ਅਚਾਰ ਪਾਉਣਾ ਹੋਵੇ ਵੀ ਛੇਤੀ, ਬਸ ਮਿਰਚਾਂ ਲੈ ਲਓ ਆਪਣੀਆਂ, ਧੋ ਕੇ ਸਮਾਰ ਕੇ ਸੁਕਾ ਲਓ। ਫਿਰ ਉਹ ਤੋਂ ਬਾਅਦ ਜਿਹੜੀਆਂ ਮਿਰਚਾਂ ਦੀਆਂ ਪਿਛਲੀਆਂ ਡੰਡੀਆਂ, ਉਹਦੇ ਵਿੱਚ ਸੂਏ ਨਾਲ ਜਾਂ ਸੂਈ ਨਾਲ ਗਲੀ ਕੱਢ ਦਿਓ। ਫਿਰ ਉਹ ਤੋਂ ਬਾਅਦ ਹੁਣ ਇਹ ਸਾਰੀਆਂ ਮਿਰਚਾਂ ਨੂੰ ਅਸੀਂ ਗਲੀ ਕੱਢ ਲਈ, ਉਹਦੇ ਬਾਅਦ ਕੀ ਕਰਨਾ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੰਨੀ ਇੰਨੀ ਕੁ ਮਿਰਚਾਂ ਦੀਆਂ ਗਲੀਆਂ ਕੱਢ ਲਈਆਂ, ਇੰਨੀਆਂ ਕੁ ਰਹਿ ਗਈਆਂ ਬਸ, ਵਿੱਚੇ ਲਾਲ ਆ ਵਿੱਚੇ ਹਰੀਆਂ ਆ। ਦੇਖੋ, ਐਵੇਂ ਗਲੀ ਕੱਢਣੀ ਆ ਵਿੱਚ ਨੂੰ ਸੂਆ ਮਾਰ ਕੇ।
ਇਹ 'ਚ ਸਿਰਕਾ ਭਰ ਜੂਗਾ ਫਿਰ।
ਇਹਦੇ 'ਚ ਨੂਣ ਤੇ ਸਿਰਕਾ ਪੂਰੀ ਤਰ੍ਹਾਂ ਰਲ ਜੂਗਾ ਫਿਰ ਸਾਰਾ, ਤਾਂ ਕਰਕੇ ਇਹਦੇ ਵਿੱਚੋਂ ਗਲੀਆਂ ਕੱਢਣੀਆਂ, ਇੰਨੀ ਕੁ ਸੂਏ ਨਾਲੇ ਕੱਢਣੀ ਆ ਤਾਂ ਕਿ ਇਹਦੇ ਬੀਜ ਵੀ ਜਿਹੜੇ ਆ ਬਾਹਰ ਨਾ ਨਿਕਲ ਜਾਣ, ਕਿਉਂਕਿ ਫਿਰ ਸਾਰੇ ਬੀਜ ਸਿਰਕੇ 'ਚ ਨਿਕਲ ਗਏ, ਫਿਰ ਸਾਰੀ ਮਿਰਚ ਬੇਕਾਰ ਜਾਊਗੀ। ਸਿਰਫ ਗਲੀਆਂ ਕੱਢਣੀਆਂ ਛੋਟੀਆਂ ਛੋਟੀਆਂ ਸੂਏ ਨਾਲ। ਨਾਲੇ ਆ ਮਿਰਚ ਛੇਤੀ ਖਾਣ 'ਚ ਤਿਆਰ ਹੋ ਜਾਂਦੀ ਹੈ, ਨਾਲੇ ਸਵਾਦ ਵੀ ਬਹੁਤ ਲੱਗਦੀ ਹੈ ਇਹ ਦਾਲ ਸਬਜ਼ੀਆਂ ਨਾਲ। ਜੀ, ਸਾਰੀ ਮਿਰਚਾਂ ਦੀਆਂ ਗਲੀਆਂ ਕੱਢ ਲਈਆਂ। ਆਹ ਦੇਖੋ, ਸਾਰੀਆਂ 'ਚ ਗਲੀਆਂ ਕੱਢ ਲਈਆਂ। ਤੁਸੀਂ ਵੀ ਇੱਦਾਂ ਹੀ ਛੋਟੇ ਛੋਟੇ ਛੇਦ ਕਰਕੇ ਰੱਖ ਲੈਣੀਆਂ ਸਾਰੀਆਂ। ਹੁਣ ਕੋਈ ਡੱਬਾ ਲੱਭ ਰਹੇ ਆ, ਕੋਈ ਡੱਬੇ ਵਿੱਚ ਮਿਲ ਗਿਆ ਡੱਬਾ ਨਾ, ਪੁਰਾਣਾ ਹੀ ਡੱਬਾ ਹੈ ਜਿਹੜਾ, ਹੁਣ ਇਹਦੇ 'ਚ ਪਾਵਾਂਗੇ।
ਸਿਰਕਾ ਵੀ ਇਹਦੇ ਵਿੱਚ ਹੀ ਆ।
ਹੈਂ?
ਸਿਰਕਾ ਵੀ ਵਿੱਚ ਹੈਗਾ ਇਹਦੇ।
ਇਹਦੇ 'ਚ ਪੈ ਜੂ।
ਹਾਂ, ਇਹ ਤਾਂ ਖੁੱਲਾ ਪੈ ਜੂਗਾ ਇਹਨੂੰ।
ਹੁਣ ਪੁਰਾਣਾ ਜਿਹੜਾ ਸਿਰਕੇ ਵਾਲਾ ਅਚਾਰ ਪਾਇਆ ਹੋਇਆ ਤਾਂ ਬਸ ਇਸੇ 'ਚ ਹੈਗਾ ਸਿਰਕਾ ਤੇ ਇਸੇ 'ਚ ਸਾਰਾ ਆਹ ਮਿਰਚਾਂ ਦਾ ਅਚਾਰ ਬਣਾਵਾਂਗੇ।
ਸਾਰੀਆਂ ਸਾਰੀਆਂ ਮਿਰਚਾਂ ਪੈ ਜਾਣਗੀਆਂ ਵਿੱਚ।
ਹਾਂ, ਵਿੱਚ ਪੈ ਜਾਣਗੇ ਖੁੱਲੀਆਂ।
ਵਿੱਚ ਪੈ ਜਾਣਗੀਆਂ ਸਾਰੀਆਂ।
ਨਾ ਫਿਰ ਆਹ ਬੋਤਲ ਪੈ ਜੂ ਵਿੱਚ ਸਿਰਕੇ ਦੀ।
ਦੇਖਾਂਗੇ।
ਪੈ ਜੂਗੀ, ਇਹ ਤਾਂ ਛੋਟੀ ਜਿਹੀ ਤਾਂ ਬੋਤਲ ਆ।
ਹਾਂ।
ਲੋ ਜੀ, ਹੁਣ ਸਭ ਤੋਂ ਪਹਿਲਾਂ ਇਹਨਾਂ 'ਚ ਪਾਣਾ ਨੂਣ। ਇੱਕ ਆਹ ਹੁਣ ਜਿੰਨੀਆਂ ਵੀ ਮਿਰਚਾਂ ਏ, ਆਹ ਡੱਬਾ ਭਰਿਆ ਹੋਇਆ ਏ, 2 ਚਮਚੇ ਪਾਤੇ, ਆਹ ਤੀਜਾ, ਉਹ ਤੋਂ ਬਾਅਦ ਚੌਥਾ, ਪੰਜਵਾਂ, ਬਸ ਪੰਜਵਾਂ ਥੋੜ੍ਹਾ ਜਿਹਾ ਪਾਇਆ। ਪੰਜਵਾਂ ਮਤਲਬ ਹੋ ਗਏ 5.25 ਨਾ, ਪੰਜ ਹੀ ਮੰਨ ਲਓ, 4-5 ਚਮਚੇ ਬਸ ਨਾ। ਆਹ ਕਿੰਨੀਆਂ ਕੁ ਮਿਰਚਾਂ ਹੋਣਗੀਆਂ?
ਅੱਧੀ ਕਿੱਲੋ ਮਿਰਚਾਂ ਨੇ।
ਅੱਧੀ ਕਿੱਲੋ ਮਿਰਚਾਂ 'ਚ 4.5 ਚਮਚੇ ਨੂਣ ਦੇ ਪਾਉਣੇ ਹੈ। ਬਸ ਆਹ ਸਾਰੀਆਂ ਮਿਕਸ ਕਰਕੇ ਨੂਣ ਸਣੇ ਨੂਣ ਵਿੱਚ ਸਿਰਕੇ ਦੇ ਵਿੱਚ ਸਿੱਟ ਦਿਓ। ਹੁਣ ਅਸੀਂ ਦੇਖੋ ਪੁਰਾਣੇ ਸਿਰਕੇ 'ਚ ਮਿਰਚਾਂ ਸੱਟਤੀਆਂ। ਬਸ ਇਹਦੇ 'ਚ ਜਿਹੜੀ ਆਹ ਸਿਰਕੇ ਦੀ ਬੋਤਲ ਲਿਆਂਦੀ ਹੈ, ਆਹ ਪਾ ਦੇਣੀ ਹੈ। ਇਹ ਬਸ ਕਿੰਨੇ ਕੁ ਦਿਨ 'ਚ ਤਿਆਰ ਹੋ ਜਾਣਾ? 15 ਕੁ ਦਿਨ 'ਚ।
15 ਕੁ ਦਿਨ ਚ ਤਿਆਰ ਹੈ।
15 ਕੁ ਦਿਨ 'ਚ ਇਹ ਖਾਣ ਵਾਲਾ ਆਰਾਮ ਨਾਲ ਹੋ ਜਾਊਗਾ। ਜਦ ਖਤਮ ਹੋ ਜਾਣਗੀਆਂ, ਫਿਰ ਉਹ ਤੋਂ ਬਾਅਦ ਉਸੇ ਸਿਰਕੇ 'ਚ ਆਪਾਂ ਦੁਬਾਰਾ ਪਾ ਸਕਦੇ ਹਾਂ, ਕਿਉਂਕਿ ਸਿਰਕਾ ਤਾਂ ਬਚਿਆ ਹੀ ਰਹਿੰਦਾ ਹੈ ਨਾ। ਜਦ ਉਹਦਾ ਅਸਰ ਖਤਮ ਹੋ ਜਾਂਦਾ, ਫਿਰ ਨਵਾਂ ਸਿਰਕਾ ਪਾ ਲਓ।
ਹੋਰ
ਆਹ ਦੇਖੋ, ਨੂਣ ਮਿਰਚ ਵਿੱਚ ਰਲਾਤਾ। ਮਿਰਚ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਮਿਰਚਾਂ ਦਾ ਹੀ ਅਚਾਰ ਪਾ ਰਹੇ ਹਾਂ ਆਪਾਂ, ਕੌੜੀਆਂ ਮਿਰਚਾਂ ਦਾ।
ਹਲਦੀ ਐ ਨਹੀਂ ਪਾਉਂਦੇ ਵੀ ਕੱਚੀ ਹਲਦੀ ਵਾਂਗੂ ਫਿਰ ਕੱਚਾ ਕੱਚਿਆਂ ਤੇ ਮਾਰੀ ਜੱਟ।
ਕਿਉਂਕਿ ਆਹ ਤਲਿਆ ਨਹੀਂ ਨਾ ਜਾਂਦਾ ਅਚਾਰ, ਇਸ ਕਰਕੇ ਇਹ 'ਚ ਹਲਦੀ ਨਹੀਂ ਪੈਂਦੀ, ਨਾ ਇਹ ਤੇਲ 'ਚ ਪੈਂਦਾ, ਇਹ ਸਿਰਕਾ ਏ। ਤੇਲ ਵਾਲੇ ਅਚਾਰ 'ਚ ਤਾਂ ਹਲਦੀ ਪੈ ਜਾਂਦੀ ਹੈ। ਐਨ ਡੱਬੇ 'ਚ ਚੰਗੀ ਤਰ੍ਹਾਂ ਮਾੜਾ ਜਿਹਾ, ਜੇ ਸਿਰਕਾ ਤੁਹਾਡੇ ਡੱਬੇ 'ਚ ਨਹੀਂ ਹੋਊਗਾ ਤਾਂ ਥੋੜ੍ਹਾ ਸਿਰਕਾ ਪਾ ਕੇ ਐਨ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਿਓ ਸਾਰੇ ਨੂਣ ਨੂੰ, ਫਿਰ ਬਾਅਦ 'ਚ ਇਹ 'ਚ ਪਾ ਦਿਓ ਸਿਰਕਾ। ਸਾਰੀ ਬੋਤਲ ਪੈ ਗਈ, ਸਾਰੀ ਪੈ ਗਈ, ਡੱਬਾ ਭਰ ਗਿਆ,
ਬਸ ਐ ਡੁੱਬ ਗਈਆਂ, ਡੁੱਬ ਗਈਆਂ ਬਸ।
ਐਨ ਡੁੱਬ ਗਈ। ਕਹਿੰਦੇ ਇੱਕ ਬੋਤਲ ਸਿਰਕੇ ਦੀ ਪੈ ਗਈ ਅੱਧਾ ਕਿੱਲੋ ਅਚਾਰ 'ਚ। ਹੁਣ ਇਹ 15 ਦਿਨ ਬਾਅਦ ਤੁਹਾਨੂੰ ਦਿਖਾਵਾਂਗੇ, ਐਨ ਤਿਆਰ ਹੋ ਜਾਣਾ। ਬਹੁਤ ਵਧੀਆ ਖਾਣ ਨਾਲ, ਹਰ ਇੱਕ ਸਬਜ਼ੀ ਨਾਲ, ਅਚਾਰ ਨਾਲ ਖਾ ਕੇ ਦੇਖੋ ਕਿੰਨਾ ਸਵਾਦ ਲੱਗਦਾ।
ਬਸ ਐ ਹਾਲਾਤ ਆ, ਐ ਹਾਲਾਤ ਆ।
ਸਾਰੇ ਨੂੰ ਹਿਲਾ ਕੇ ਰੱਖ ਦੇਣਾ, ਰੋਜ਼ ਹਿਲਾਈ ਜਾਣਾ, ਰੋਜ਼ ਹਿਲਾਈ ਜਾਏ ਜਦ ਤੱਕ ਤਿਆਰ ਨਹੀਂ ਹੁੰਦਾ। ਇੱਕ ਮਿਰਚ ਨਾ ਤਾਂ ਗਲੀ ਹੋਈ ਆ।
ਗਲੀ ਵੀ ਆ।
ਲਓ ਜੀ, ਆਪਣਾ ਅਚਾਰ ਹੋ ਗਿਆ ਤਿਆਰ। ਨਾ ਤਿਆਰ ਤਾਂ ਨਹੀਂ ਹੋਇਆ, 15 ਕੁ ਦਿਨ ਚ ਹੋਊਗਾ। ਹੁਣ ਉਰੇ ਸਾਫ਼ ਸਫਾਈ ਕਰਕੇ ਆਹ ਸਾਰਾ ਸਮਾਨ ਚੱਕ ਦਈਏ।
ਆ ਮਿਰਚਾਂ ਚੱਕ ਲਾ, ਆ ਸੂਆ ਦਾ ਪਾਰ ਨੂੰ ਕਰ।
ਆਹ ਮਿਰਚਾਂ ਨਾ ਚਾਰ ਕੁ ਮੈਂ ਖਾਣ ਨੂੰ ਰੱਖੀਆਂ ਸਾਗ ਨਾਲ, ਬਹੁਤ ਕੌੜੀਆਂ ਮਿਰਚਾਂ ਨੇ ਇਹ। ਹੈ। ਲਓ ਜੀ, ਹੁਣ ਅੰਦਰ ਲੈ ਕੇ ਚੱਲੀਏ ਸਾਰਾ ਸਮਾਨ। ਬਾਹਰ ਠੰਡੀ ਹਵਾ, ਬਹੁਤ ਸੋਹਣੀ ਹਵਾ ਚੱਲ ਰਹੀ ਹੈ। ਹੁਣ ਧੁੱਪ ਜਿੱਦਣ ਦਾ ਆਹ ਪਿਛਲਾ ਮੀਂਹ ਜਿਹਾ ਪਿਆ ਹੈ ਨਾ, ਸ਼ਰਾਧਾਂ 'ਚ ਹੁਣ ਮੀਂਹ ਜਿਹਾ ਪਿਆ ਤਾਂ ਜਦੀ ਮਤਲਬ ਗਰਮੀ ਜਿਹੀ ਇੰਨੀ ਰਹੀ ਨਹੀਂ, ਉਹਨੇ ਥੋੜ੍ਹੀ ਜਿਹੀ ਠੰਡ ਕਰਤੀ। ਹਵਾ ਰੋਜ਼ ਚੱਲਦੀ ਹੈ, ਬਹੁਤ ਸੋਹਣੀ ਹਵਾ ਚੱਲਦੀ ਹੈ ਇੱਥੇ ਬਾਹਰ ਪੋਰਚ 'ਚ। ਹੁਣ ਤਾਂ ਹੌਲੀ ਹੌਲੀ ਬਾਹਰ ਮੰਜੀ ਡਾਹ ਕੇ ਬੈਠ ਜਿਆ ਕਰਾਂਗੇ ਠੰਡੀ ਠੰਡੀ ਹਵਾ 'ਚ, ਕਿਉਂਕਿ ਸਾਰਾ ਦਿਨ ਅੰਦਰ ਵੀ ਗੁੰਮ ਸੁੰਮ ਜਿਹਾ ਹੋਈ ਜਾਂਦਾ ਹੈ, ਬਾਹਰ ਬਹੁਤ ਸੋਹਣਾ ਲੱਗਦਾ ਹੈ ਬੈਠ ਕੇ। ਚਲੋ ਜੀ, ਹੁਣ ਸਾਰਾ ਸਮਾਨ ਅੰਦਰ ਲੈ ਜਾਈਏ। ਹਜੇ ਤਾਂ ਫਿਲਹਾਲ ਧੁੱਪ ਹੈ ਬਹੁਤ ਕੈੜੀ, ਪਰ ਛਾਂ 'ਚ ਜਦ ਬੈਠਦੇ ਆ ਇੱਥੇ ਹਵਾ ਲੱਗਦੀ ਆ।
ਲਓ ਜੀ, ਮੈਂ ਧਰਤੇ ਇੱਧਰ ਕੋਫਤੇ ਬਣਨੇ। ਅੱਜ ਬਣਾਉਣੀ ਆ ਆਲੂ ਕੋਫਤਿਆਂ ਦੀ ਸਬਜ਼ੀ ਫੇਰ। ਕੋਫਤੇ ਕੋਫਤੇ, ਗਰਮੀ 'ਚ ਕੋਫਤੇ ਖਾ ਖਾ ਥੱਕ ਗਈ। ਯੁਵਰਾਜ ਸਕੂਲ ਚੱਲ ਨਾ, ਸੌਰੀ, ਟਿਊਸ਼ਨ ਚੱਲਿਆ ਹੈ, ਉਧਰ ਪਿਆ।
ਬੈਗ ਕਿੱਥੇ ਗਿਆ? ਬੈਗ।
ਲੋ ਜੀ, ਟਾਈਮ ਹੋ ਗਿਆ 5:45 ਦਾ। ਅੱਜ ਬਣਾਈ ਅਸੀਂ ਆਲੂ ਕੋਫਤਿਆਂ ਦੀ ਸਬਜ਼ੀ। ਸਵਾਹ ਚ ਲਿਬੜ ਗਿਆ, ਥੱਲੇ ਗਿਰ ਗਿਆ ਢੱਕਣ।
ਕੋਈ ਨਾ।
ਆਲੂ ਕੋਫਤਿਆਂ ਦੀ ਸਬਜ਼ੀ ਬਣਾਈ ਆ।
ਪਹਿਲਾਂ ਉਹਦੇ ਨਾਲ ਪਾ ਲਾ, ਕੜਛੀ ਨਾਲ।
ਹੈ, ਕੜਛੀ ਨਾਲ ਪਾ ਲਾ ਹੁਣ।
ਕੜਛੀ।
ਬਸ ਹੁਣ ਸਬਜ਼ੀ ਬਣ ਗਈ, ਹੁਣ ਇਹ ਤੋਂ ਬਾਅਦ ਬਣਾ ਲੈਣੀ ਰੋਟੀ। ਥੱਲੇ ਗਿਰ ਰਹੀ ਆ ਕੜਛੀ ਨਾਲ ਤਾਂ। ਹੁਣ ਅੱਜ ਕੱਲ੍ਹ ਨਾ ਇਹੋ ਜਿਹਾ ਮੌਸਮ ਹੋਇਆ ਵਾ ਵੀ ਧਨੀਏ ਬਿਨਾਂ ਸਬਜ਼ੀ ਐਂ ਜੀ ਕਰ ਰਿਹਾ ਵੀ ਧਨੀਆ ਪਾ ਲਈਏ। ਧਨੀਆ ਹਜੇ ਮਹਿੰਗਾ ਹੈ, ਹਨਾ।
ਹੂੰ।
ਅੱਜ ਮੈਂ ਕੋਫਤੇ ਨਾ 15-20 ਮਿੰਟ ਪਹਿਲਾਂ ਹੀ ਪਾਤੇ, ਹੁਣ ਇਹਦੇ ਚ ਐਨ ਘੁਲ ਗਏ। ਹੁਣ ਐ ਨਹੀਂ ਪਤਾ ਵੀ ਇਹਨੇ ਸਾਰਾ ਪਾਣੀ ਸੋਖ ਲੈਣਾ ਸਬਜ਼ੀ ਦਾ। ਧੋ ਕੇ ਲਿਆਵਾਂ ਢੱਕਣ।
ਹੋਰ।
ਧਰ ਦੋ। ਲੋ ਜੀ, ਸਾਡੇ ਇੱਕ ਬੰਦਾ ਆਲੂ ਕੋਫਤਿਆਂ ਦੀ ਸਬਜ਼ੀ ਨਹੀਂ ਖਾਂਦਾ ਜੀ, ਇਸ ਕਰਕੇ ਹੁਣ ਮੈਂ ਸਾਗ ਤੜਕ ਰਹੀ ਹਾਂ। ਸਾਗ ਪਿਆ ਏ, ਇਹ ਨਾ ਤੜਕਣੇ ਵਾਲਾ ਸਾਗ ਆ, ਪਰ ਬਿਨਾਂ ਤੜਕੇ ਹੀ ਖਾ ਲੈਣਾ ਹੈ ਨਾ। ਫਿਰ ਐਵੇਂ ਹੈ ਵੀ ਤੜਕਿਆ ਹੈ, ਸਵੇਰੇ ਤੜਕਾ ਲਾਇਆ ਤਾਂ ਜਿਹੜਾ ਉਹ ਬਚਿਆ ਨਹੀਂ ਹੈਗਾ, ਇਸ ਕਰਕੇ ਫਿਰ ਇਹਦੇ ਵਿੱਚ ਥੋੜਾ ਬਹੁਤਾ ਹੈਗਾ ਉੱਪਰ ਉੱਪਰ, ਜਿਹੜਾ ਮੈਂ ਉੱਪਰ ਉੱਪਰ ਹੈਗਾ ਉਹ ਪਾ ਲੂੰਗੀ।
ਹੂੰ।
ਲਸਣ ਦਾ ਤੜਕਾ ਲਾਇਆ ਸੀਗਾ ਸਵੇਰੇ, ਇੰਨਾ ਕੁ ਬਹੁਤ।
ਬਹੁਤ ਆ, ਬਹੁਤ ਆ।
ਹੁਣ ਹੋ ਗਿਆ, ਰੋਟੀ ਖਾ ਰਹੇ ਆ। ਮੈਂ ਤਾਂ ਖਾ ਲਈ ਰੋਟੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੈਂ ਸਭ ਤੋਂ ਪਹਿਲਾਂ ਖਾ ਲੈਂਦੀ ਆ ਜੇ ਖਾਣੀ ਹੁੰਦੀ ਆ। ਜੇ ਨਹੀਂ ਖਾਣੀ ਹੁੰਦੀ ਫਿਰ ਰਾਤ ਨੂੰ ਨਹੀਂ ਖਾਂਦੀ। ਤੇ ਤਾਂ ਕਰਕੇ ਹੁਣ ਮੈਂ ਅੱਜ ਦੁਪਹਿਰੇ ਖਾਈ ਨਹੀਂ ਹੈਗੀ, ਇਸ ਕਰਕੇ ਫਿਰ ਮੈਂ ਹੁਣ ਜਲਦੀ ਖਾ ਲਈ ਆਪਣੀ ਆਲੂ ਕੋਫਤਿਆਂ ਦੀ ਸਬਜ਼ੀ ਨਾਲ। ਥੋੜਾ ਜਿਹਾ ਦਹੀਂ ਲਿਆ। ਲਓ ਜੀ, ਬਸ ਹੁਣ ਆਹ ਦੇਖੋ ਸਬਜ਼ੀ ਵਧੀਆ ਬਣ ਗਈ ਐਨ। ਸਬਜ਼ੀ ਥੋੜੀ ਜਿਹੀ ਰਹਿ ਗਈ, ਇੱਕ ਟਾਈਮ ਦੀ ਬਣਾਈ ਆ, ਜ਼ਿਆਦਾ ਨਹੀਂ ਬਣਾਈ ਹੈਗੀ, ਇੱਕ ਟਾਈਮ ਦੀ ਬਣਾਈ ਆ ਬਸ। ਯੂਵੀ ਤਾਂ ਮੈਂ ਦੇ ਆਈ, ਇਹ ਹੁਣ ਬਸ ਹੌਲੀ ਹੌਲੀ ਸਾਰਿਆਂ ਨੇ ਖਾ ਲੈਣੀ ਆ। ਬਸ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਜਿਵੇਂ ਮੈਂ ਪਿਛਲੇ ਵਲੌਗ 'ਚ ਦੱਸਿਆ ਸੀਗਾ ਹਨਾ ਵੀ ਮੇਰਾ ਪਹਿਲਾਂ ਵਾਲਾ ਚੈਨਲ ਬੰਦ ਹੋ ਗਿਆ ਤਾਂ ਜਿਹੜਾ 10-11 ਹਜ਼ਾਰ ਸਬਸਕ੍ਰਾਈਬਰ ਸੀਗਾ, ਪਲੀਜ਼ ਦੁਬਾਰਾ ਮੈਨੂੰ 10,000 ਸਬਸਕ੍ਰਾਈਬਰ ਕਰ ਦਿਓ, ਪਲੀਜ਼ ਸਪੋਰਟ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜ਼ਰੂਰ, ਤਾਂ ਕਿ ਤੁਹਾਨੂੰ ਹਰ ਰੋਜ਼ ਨੋਟੀਫਿਕੇਸ਼ਨ ਹਰ ਵਲੌਗ ਦੇ ਆਉਂਦੇ ਰਹਿਣ, ਕੋਈ ਵਲੌਗ ਸਕਿਪ ਨਾ ਹੋ ਸਕੇ, ਹਨਾ। ਵੱਧ ਤੋਂ ਵੱਧ ਸਪੋਰਟ ਕਰੋ ਤੇ ਮੈਨੂੰ ਫਿਰ ਉੱਥੇ 10,000 ਤੱਕ ਪਹੁੰਚਾ ਦਿਓ ਜਿੱਥੇ ਪਹਿਲਾਂ ਬੜੀ ਮਿਹਨਤ ਨਾਲ ਪਹੁੰਚੇ ਤੇ ਫਿਰ ਦੁਬਾਰਾ ਫੇਰ ਉੱਠ ਕੇ ਦੁਬਾਰਾ ਖੜੇ ਹੋਣਾ ਪਿਆ। ਹੌਲੀ ਹੌਲੀ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਜੁੜ ਰਹੇ ਆ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।